ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, ਸਟਾਕ ਮਾਰਕੀਟ di duniya। ਦੇਖੋ, ਮੈਂ ਫੇਰ ਆ ਗਿਆ, ਕੱਲ ਆਇਆ ਸੀਗਾ, ਤਾਂ ਹੁਣ ਮੈਂ ਤੁਹਾਨੂੰ ਕੋਸ਼ਿਸ਼ ਰਹੂਗੀ ਕਿ ਮੈਂ ਆ ਜਾਇਆ ਕਰੂੰਗਾ ਵੀ ਕੋਈ ਨਾ ਕੋਈ ਚੰਗੀ ਕੰਪਨੀ ਲੈ ਕੇ, ਇੱਕ ਪਰਫੈਕਟ ਮੈਰਿਜ ਲੈ ਕੇ, ਤੇ ਤੁਹਾਡੇ ਨਾਲ ਇਹ ਸਿਰਫ ਇਨਫੋਰਮੇਸ਼ਨ ਸ਼ੇਅਰ ਕਰਨ। ਇਹਦਾ ਮਤਲਬ ਇਹ ਬਿਲਕੁਲ ਨਹੀਂ ਹੈਗਾ, ਬਾਰ-ਬਾਰ ਕਹਿ ਰਿਹਾ ਵਾਂ, ਕਿ ਤੁਸੀਂ ਉਹੀ ਕੰਪਨੀ ਨੂੰ ਬਾਏ ਕਰਨਾ ਵਾ, ਤੇ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਤਾਂ ਉਸੇ ਤਰ੍ਹਾਂ ਤੁਸੀਂ ਵੀ ਆਪਣੀ ਇਨਵੈਸਟਮੈਂਟ ਦੇ ਖੁਦ ਜ਼ਿੰਮੇਵਾਰ ਹੋ। ਮੇਰਾ ਕੰਮ ਹੈ ਸਿਰਫ ਤੁਹਾਡੇ ਨਾਲ ਕੋਈ ਚੰਗੀ ਇਨਫੋਰਮੇਸ਼ਨ ਸ਼ੇਅਰ ਕਰ ਦੇਣਾ, ਤੇ ਕਿਉਂਕਿ ਉਹ ਮੇਰਾ ਇੱਕ ਤਰ੍ਹਾਂ ਨਾਲ ਫੁੱਲ ਟਾਈਮ ਮੇਰੀ ਜੌਬ ਹੈਗੀ ਆ, ਤੁਸੀਂ ਆਪਣੇ ਆਪਣੇ ਕੰਮਾਂ ਕਾਰਾਂ 'ਚ ਹੋਰ ਬਿਜ਼ੀ ਰਹਿੰਦੇ ਹੋ। ਤਾਂ ਅੱਜ ਦੀ ਆਪਣੀ ਕੰਪਨੀ ਹੈਗੀ ਆ ਜੀ ਰਿਨਾਈਸੈਂਸ ਗਲੋਬਲ, ਇੱਕ ਬਹੁਤ ਹੀ ਵਧੀਆ ਕੰਪਨੀ ਹੈਗੀ ਆ। ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਦੱਸ ਦਿੰਦਾ ਕੰਪਨੀ ਕਰਦੀ ਕੀ ਆ। ਇਹ ਜਿਊਲਰੀ ਦੇ ਨਾਲ ਰਿਲੇਟਡ ਕੰਪਨੀ ਆ। ਜਿਊਲਰੀ ਨੂੰ ਪ੍ਰੋਡਿਊਸ ਕਰਦੇ ਆ, ਡਾਇਮੰਡ ਵਾਲਿਆਂ ਨੂੰ ਮਤਲਬ ਕੱਟ ਕਰਕੇ ਅਲੱਗ-ਅਲੱਗ ਸੋਹਣੇ ਡਿਜ਼ਾਈਨ ਬਣਾ ਕੇ ਲੋਕਾਂ ਨੂੰ ਦੇਣੇ। ਤੇ ਮੇਨਲੀ ਜਿਊਲਰੀ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਕੰਮ ਹੈਗਾ ਉਹ ਮੇਨਲੀ ਡਾਇਮੰਡ ਨਾਲ ਹੀ ਰਿਲੇਟਡ ਆ, ਹੀਰਿਆਂ ਦੇ ਨਾਲ ਰਿਲੇਟਡ ਇਹਨਾਂ ਦਾ ਕੰਮ ਹੈ। ਉਹਨਾਂ ਨੂੰ ਕੱਟ ਕਰਨਾ, ਅਲੱਗ-ਅਲੱਗ ਡਿਜ਼ਾਈਨ ਬਣਾਉਣੇ, ਉਹਨਾਂ ਨੂੰ ਪਾਲਿਸ਼ ਕਰਨਾ, ਇਹ ਸਾਰਾ ਕੁਝ ਹੈ ਇਹਨਾਂ ਦਾ ਕੰਮਕਾਰ। ਪਿਛਲੇ ਪੱਚੀ ਸਾਲ ਤੋਂ ਇਹ ਕੰਪਨੀ ਇਸ ਫੀਲਡ ਦੇ ਵਿੱਚ ਹੈਗੀ ਆ। ਪੱਚੀ ਸਾਲ ਦਾ ਤਜਰਬਾ ਇਹਨਾਂ ਲੋਕਾਂ ਦੇ ਕੋਲੇ ਹੈਗਾ ਇਸ ਚੀਜ਼ ਦਾ, ਤੇ ਹਰ ਮਹੀਨੇ ਨੀਅਰਲੀ ਇੱਕ ਹਜ਼ਾਰ ਡਿਜ਼ਾਈਨ ਇਹ ਤਿਆਰ ਕਰਦੇ ਆ। ਪੂਰੇ ਵੱਡੇ ਜਿਹੜੇ ਜਿਊਲਰੀ ਦੇ ਰਿਟੇਲਰ ਹੈਗੇ ਨੇ ਪੂਰੀ ਦੁਨੀਆ ਦੇ ਵਿੱਚ ਹੈਗੇ ਜਿਹੜੇ, ਜਿਵੇਂ ਕਿ ਫਰੈਡ ਮੇਅਰ ਹੋ ਗਏ, ਹੈਲਸਬੇਗ ਡਾਇਮੰਡਸ ਹੋ ਗਏ, ਜੋਲੋਕਸ ਹੋ ਗਏ, ਮਲਾਬਾਰ ਸਿਗਨੇਟ, ਤੇ ਉਸ ਤੋਂ ਬਾਅਦ ਸਟੋਰ ਚੇਨਸ ਹੋ ਗਏ, ਜੇਸੀ ਪੈਨੀ ਇੱਕ ਬਹੁਤ ਮਸ਼ਹੂਰ ਸਟੋਰ ਹੈਗਾ, ਮੈਸੇਜ, ਵਾਲਮਾਰਟ। ਇਹਨਾਂ ਚੋਂ ਕੁਝ ਨਾਮ ਤੁਸੀਂ ਸੁਣੇ ਹੋਣਗੇ, ਕੁਝ ਸ਼ਾਇਦ ਨਹੀਂ ਸੁਣੇ ਹੋਣਗੇ। ਇਹ ਸਾਰੇ ਇਹਨਾਂ ਦੇ ਕਸਟਮਰ ਨੇ, ਇਹਨਾਂ ਤੋਂ ਇਹ ਪ੍ਰੋਡਕਟਸ ਨੂੰ ਬਾਏ ਕਰਦੇ ਆ ਤੇ ਉੱਥੇ ਆਪਣੇ ਸਟੋਰਾਂ ਦੇ ਉੱਪਰ ਵੇਚਦੇ ਨੇ ਇਹ ਸਾਰਾ ਕੁਝ। ਤੇ ਉਸ ਤੋਂ ਅਗਲੀ ਗੱਲ, ਜਿਹੜੇ ਇਹਨਾਂ ਦੇ ਕਸਟਮਰ ਨੇ, ਜਿਨ੍ਹਾਂ ਦੇ ਮੈਂ ਹੁਣੇ ਨਾਮ ਲਏ, ਉਹਨਾਂ ਦੇ ਵਿੱਚੋਂ ਜਿਹੜੇ ਟੌਪ ਦਸ ਨੇ, ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਇਹਨਾਂ ਦਾ ਸਮਾਨ ਜਾਂਦਾ, ਤੇ ਉਹ ਪਿਛਲੇ ਦਸ ਸਾਲ ਤੋਂ ਲਗਾਤਾਰ ਇਹਨਾਂ ਦੇ ਕਸਟਮਰ ਨੇ, ਤੇ ਇਹਦਾ ਮਤਲਬ ਆ ਕਿ ਇਹਨਾਂ ਦੇ ਜਿਹੜੇ ਰਿਲੇਸ਼ਨ ਨੇ ਉਹਨਾਂ ਨਾਲ ਚੰਗੇ ਆ। ਅਗਲੀ ਚੀਜ਼ ਇਹ ਆ ਕਿ ਕੋਈ ਬੰਦਾ ਤੁਹਾਡੇ ਤੋਂ ਸਮਾਨ ਸਿਰਫ ਉਦੋਂ ਹੀ ਲਗਾਤਾਰ ਲੈਂਦਾ ਰਹੂਗਾ ਜਦੋਂ ਉਹਨੂੰ ਤੁਹਾਡੇ ਸਮਾਨ ਦੇ ਬਾਰੇ 'ਚ ਕੋਈ ਸ਼ਿਕਾਇਤ ਨਹੀਂ ਹੈਗੀ, ਤੁਹਾਡੀ ਸਰਵਿਸਿਜ਼ ਨਾਲ ਕੋਈ ਸ਼ਿਕਾਇਤ ਨਹੀਂ, ਨਹੀਂ ਤਾਂ ਬੰਦਾ ਦੁਕਾਨ ਬਦਲ ਲੈਂਦਾ ਆਪਣੀ। ਤਾਂ ਪਰ ਇੱਥੇ ਦਸ ਸਾਲ ਤੋਂ ਹੀ ਪੁਰਾਣੇ ਉਹੀ ਚੱਲ ਰਹੇ ਇਹਨਾਂ ਦੇ ਕਸਟਮਰ, ਤੇ ਕਸਟਮਰ ਵੀ ਬਹੁਤ ਵੱਡੇ ਨੇ। ਇਹਦਾ ਮਤਲਬ ਹੈਗਾ ਕਿ ਇਹਨਾਂ ਦੀ ਜਿਹੜੀ ਸਰਵਿਸ ਹੈਗੀ ਹੈ, ਇਹਨਾਂ ਦੀ ਜਿਹੜੀਆਂ ਪ੍ਰੋਡਕਟਸ ਨੇ ਉਹ ਬਹੁਤ ਹੀ ਚੰਗੀਆਂ ਨੇ। ਟੋਟਲ ਅਮਰੀਕਾ ਦੇ ਵਿੱਚ, ਯੂਰਪ ਦੇ ਵਿੱਚ ਤੇ ਮਿਡਲ ਈਸਟ, ਕਿਉਂਕਿ ਪ੍ਰੋਡਕਟ ਇਹੋ ਜਿਹੀ ਹੈ ਕਿ ਇੱਕ ਬਹੁਤ ਹੀ ਲਗਜ਼ਰੀ ਆਈਟਮ ਆ ਇਹ, ਤੇ ਹੀਰਿਆਂ ਵਗੈਰਾ ਤਾਂ ਆਮ ਇਨਸਾਨ ਦੀ ਪਹੁੰਚ ਤੋਂ ਪਰੇ ਦੀਆਂ ਗੱਲਾਂ ਨੇ। ਤਾਂ ਇਸੇ ਕਰਕੇ ਜ਼ਿਆਦਾਤਰ ਜਿਹੜਾ ਮਤਲਬ ਆਪਾਂ ਡਿਵੈਲਪਡ ਵਰਲਡ, ਜੋ ਬਹੁਤ ਅਮੀਰ ਕੰਟਰੀ ਕਹਿੰਦੇ ਆ, ਉਹਨਾਂ ਦੇ ਵਿੱਚ ਇਹਨਾਂ ਦੀਆਂ ਪ੍ਰੋਡਕਟਸ ਵਿਕਦੀਆਂ ਨੇ। ਪੰਜਾਹ ਤੋਂ ਜ਼ਿਆਦਾ ਟੋਟਲ ਕਸਟਮਰ ਨੇ ਇਹਨਾਂ ਦੇ ਸਾਰੇ ਇੱਥੇ ਮਿਡਲ ਈਸਟ, ਯੂਰਪ ਤੇ ਅਮਰੀਕਾ ਦੇ ਵਿੱਚ। ਪਰ ਹੁਣ ਆਪਾਂ ਦੇਖੀਏ ਕਿ ਆ ਜਿਹੜੀ ਵੀ ਮੈਂ ਤੁਹਾਨੂੰ ਕਹਾਣੀ ਸੁਣਾਈ ਆ ਕਿ ਇਹ ਵੀ ਵਧੀਆ ਤੇ ਉਹ ਵੀ ਵਧੀਆ, ਕੀ ਉਹ ਜ਼ਮੀਨੀ ਹਕੀਕਤ 'ਚ ਬਦਲਦੀ ਹੈਗੀ ਆ? ਕੀ ਇਹਨਾਂ ਨੂੰ ਸੱਚੀ ਉਹਦਾ ਕੋਈ ਜਿਹੜੀਆਂ ਫੈਕਟ ਫਿਗਰਸ ਹੈਗੇ ਉੱਥੇ ਇਹ ਆਪਾਂ ਨੂੰ ਦਿਖਦੀ ਆ ਜਾਂ ਸਿਰਫ ਐਵੇਂ ਇੱਕ ਕਿੱਸੇ ਕਹਾਣੀਆਂ ਨੇ ਬੜੀਆਂ ਸੋਹਣੀਆਂ? ਤਾਂ ਆਪਾਂ ਹੁਣ ਇਹਨਾਂ ਦੀ ਬੈਲੈਂਸ ਸ਼ੀਟ ਚੈੱਕ ਕਰਦੇ ਹਾਂ। ਮਾਰਚ ਦੋ ਹਜ਼ਾਰ ਤੇਰਾਂ ਦੇ ਵਿੱਚ ਸੇਲ ਸੀਗੀ ਨੌ ਸੌ ਬਵੰਜਾ ਕਰੋੜ, ਜਿਹੜੀ ਕਿ ਮਾਰਚ ਦੋ ਹਜ਼ਾਰ ਤੇਈ, ਮਾਰਚ ਚੌਵੀ ਵੀ ਹੈਗਾ ਆਪਣੇ ਕੋਲੇ, ਠੀਕ ਆ, ਮਤਲਬ ਬਾਰਾਂ ਸਾਲਾਂ ਦੇ ਵਿੱਚ ਵੱਧ ਕੇ ਹੋ ਗਈ ਇੱਕੀ ਸੌ ਸੱਤ ਕਰੋੜ ਤੱਕ। ਤੇ ਇਹਦਾ ਮਤਲਬ ਹੈਗਾ ਕਿ ਦੋ ਸੌ ਪੱਚੀ ਦੋ ਸੌ ਤੀਹ ਪਰਸੈਂਟ ਦੀ ਇਨਕਰੀਜ਼ ਹੋਈ, ਦੁੱਗਣੇ ਤੋਂ ਜ਼ਿਆਦਾ ਵੱਧ ਗਈ ਇਹ ਸੇਲ। ਬਹੁਤ ਹੀ ਚੰਗੀ ਇਹਨਾਂ ਲਈ ਚੀਜ਼ ਹੈਗੀ ਆ, ਕਿਉਂਕਿ ਇਹਦੇ 'ਚ ਇੱਕ ਹੋਰ ਚੀਜ਼ ਆ, ਜਿਹੜੀ ਇਹ ਪ੍ਰੋਡਕਟ ਆ, ਮੈਂ ਤੁਹਾਨੂੰ ਇੱਕ ਵਾਰ ਫੇਰ ਕਹਿ ਰਿਹਾ, ਉਹ ਇੱਕ ਲਗਜ਼ਰੀ ਆਈਟਮ ਆ, ਜਿਹੜੀ ਇਹਦੀ ਵਿਕਰੀ ਹੈਗੀ ਆ ਕੁਆਂਟੀਟੀ ਉਹ ਬਹੁਤ ਥੋੜੀ ਰਹਿੰਦੀ ਆ। ਹੁਣ ਜਿਵੇਂ ਦਵਾਈਆਂ ਨੇ, ਉਹ ਬਹੁਤ ਜ਼ਿਆਦਾ ਮਾਤਰਾ 'ਚ ਨੇ, ਕੱਪੜੇ ਬਹੁਤ ਜ਼ਿਆਦਾ ਮਾਤਰਾ 'ਚ ਵਿਕਣਗੇ, ਪਰ ਹੀਰਾ ਕਿੰਨੀ ਕੁ ਮਾਤਰਾ 'ਚ ਵਿਕੂਗਾ? ਉਹ ਬਹੁਤ ਘੱਟ ਆ। ਪਰ ਜਿਹੜਾ ਮਾਰਜਨ ਆ ਪ੍ਰੋਫਿਟ ਦਾ, ਉਹ ਇੱਥੇ ਬਹੁਤ ਜ਼ਿਆਦਾ ਹੁੰਦਾ। ਜਿਹੜੀ ਲਾਗਤ ਇਹਨਾਂ ਦੀ ਉਸ ਮਤਲਬ ਵਿਜ਼ਾ ਵਿਜ਼ ਘੱਟ ਰਹਿਣੀ ਆ। ਲੈਣ ਵਾਲੇ ਬਹੁਤ ਜ਼ਿਆਦਾ ਅਲਟਰਾ ਰਿਚ ਲੋਕ ਨੇ, ਤੇ ਇਸ ਕਰਕੇ ਜਿਹੜੀ ਕੀਮਤ ਆ ਉਹ ਬਹੁਤ ਜ਼ਿਆਦਾ ਹੈ। ਇਸ ਕਰਕੇ ਇਹ ਜਿਹੜੀਆਂ ਕੰਪਨੀਆਂ ਨੇ, ਸਪੈਸ਼ਲੀ ਡਾਇਮੰਡ ਵਾਲੇ ਸੈਕਟਰ 'ਚ ਜਿਹੜਾ ਮਾਰਜਨ ਆ ਉਹ ਬਹੁਤ ਜ਼ਿਆਦਾ ਆ। ਅੱਗੇ ਦੇਖਦੇ ਹਾਂ, ਪ੍ਰੋਫਿਟ ਜਿਹੜਾ ਸੀ ਮਾਰਚ ਦੋ ਹਜ਼ਾਰ ਤੇਰਾਂ ਦੇ ਵਿੱਚ ਪੰਦਰਾਂ ਕਰੋੜ ਦਾ, ਲਗਾਤਾਰ ਉਹਦੇ 'ਚ ਵਾਧਾ ਹੀ ਦਿਖ ਰਿਹਾ ਵਾ। ਤੇ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਸਤਾਸੀ ਕਰੋੜ, ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਇਕਹੱਤਰ ਕਰੋੜ। ਥੋੜਾ ਬਹੁਤ ਹਰੇਕ ਵਾਰ ਮਤਲਬ ਇੱਧਰ ਉੱਧਰ ਹੋਇਆ, ਪਰ ਇੱਕ ਫਿਰ ਵੀ ਇੱਕ ਪੂਰਾ ਆਪਾਂ ਹਿਸਾਬ ਲਾ ਲਈਏ ਓਵਰਆਲ ਤਾਂ ਪੰਜ ਗੁਣਾ ਪ੍ਰੋਫਿਟ ਵਧਿਆ ਇਹਨਾਂ ਦਾ ਪਿਛਲੇ ਬਾਰਾਂ ਸਾਲਾਂ ਦੇ ਵਿੱਚ। ਬਹੁਤ ਹੀ ਜ਼ਿਆਦਾ ਵਧੀਆ ਵਾ। ਜੇ ਕਿਸੇ ਵੀ ਬਿਜ਼ਨਸ ਦਾ ਪ੍ਰੋਫਿਟ ਪੰਜ ਗੁਣਾ ਵਧੇ ਬਾਰਾਂ ਸਾਲਾਂ ਦੇ ਵਿੱਚ, ਤਾਂ ਇਸ ਤੋਂ ਵਧੀਆ ਚੀਜ਼ ਤਾਂ ਕੀ ਹੋਊਗੀ? ਬਹੁਤ ਜ਼ਿਆਦਾ ਇਨਕਰੀਜ਼ ਹੈਗੀ ਆ ਇਹ, ਤਾਂ ਇਹ ਵੀ ਇੱਕ ਚੰਗੀ ਚੀਜ਼ ਆ। ਅਗਲੀ ਚੀਜ਼ ਆਪਾਂ ਦੇਖਦੇ ਹਾਂ ਹੁਣ ਡਿਵੀਡੈਂਡ ਕੀ ਇਹ ਪੇ ਕਰਦੇ ਆ ਜਾਂ ਬਿਲਕੁਲ ਨਹੀਂ ਕਰਦੇ। ਤਾਂ ਉੱਥੇ ਇਹ ਚੀਜ਼ ਆ ਕਿ ਡਿਵੀਡੈਂਡ ਪੇ ਆਊਟ ਨਹੀਂ ਕਰਦੇ ਜ਼ਿਆਦਾ, ਮਤਲਬ ਕਰਦੇ ਆ, ਇਰੈਗੂਲਰ ਕਰਦੇ ਆ, ਕਦੇ ਕਰਤੇ ਕਦੇ ਨਹੀਂ ਕਰਤੇ, ਤੇ ਉਹ ਵੀ ਕੋਈ ਬਹੁਤ ਜ਼ਿਆਦਾ ਅਮਾਉਂਟ ਨਹੀਂ ਹੈਗੀ। ਇਸੇ ਕਰਕੇ ਇਹਨਾਂ ਦਾ ਜਿਹੜਾ ਇੱਕ ਪੁਆਇੰਟ ਸੀ ਉਹ ਇੱਥੇ ਮੈਂ ਕੱਟਿਆ, ਕੱਟ ਕਰ ਰਿਹਾ ਮੈਂ, ਉਹਦੀ ਗੱਲ ਆਪਾਂ ਬਾਅਦ ਚੋਂ ਕਰਦੇ ਹਾਂ। ਅਗਲੀ ਗੱਲ ਕਰਦੇ ਹਾਂ ਪ੍ਰਮੋਟਰ ਹੋਲਡਿੰਗ ਦੀ। ਪ੍ਰਮੋਟਰ ਹੋਲਡਿੰਗ ਜਿਹੜੀ ਹੈਗੀ ਆ ਉਹ ਹੈਗੀ ਆ ਸਤਾਹਠ ਪੁਆਇੰਟ ਚਾਰ ਸੱਤ ਪਰਸੈਂਟ। ਹੈਲਦੀ ਆ, ਚੰਗੀ ਆ। ਸਤਾਹਠ ਪਰਸੈਂਟ ਤਾਂ ਬਹੁਤ ਜ਼ਿਆਦਾ ਵਧੀਆ ਅਮਾਉਂਟ, ਮਤਲਬ ਕਿ ਸੌ ਦੇ ਵਿੱਚੋਂ ਸਤਾਹਠ ਪੁਆਇੰਟ ਚਾਰ ਸੱਤ ਸ਼ੇਅਰ ਪ੍ਰਮੋਟਰਸ ਕੋਲੇ ਆ, ਉਹਨਾਂ ਲੋਕਾਂ ਕੋਲੇ ਜਿਹੜੇ ਉਹ ਕੰਪਨੀ ਨੂੰ ਰਨ ਕਰਦੇ ਆ। ਤਾਂ ਇਹਦਾ ਮਤਲਬ ਆ ਕਿ ਉਹਨਾਂ ਨੂੰ ਆਪਣੀ ਕੰਪਨੀ ਤੇ ਭਰੋਸਾ, ਉਹਦੇ ਫਿਊਚਰ ਦੇ ਉੱਪਰ ਭਰੋਸਾ, ਉੱਥੋਂ ਪੈਸੇ ਬਣਨ ਦਾ ਭਰੋਸਾ। ਇਸੇ ਕਰਕੇ ਸੌ ਦੇ ਵਿੱਚੋਂ ਸਤਾਹਠ ਅਠਾਹਠ ਸ਼ੇਅਰ ਉਹਨਾਂ ਨੇ ਆਪਣੇ ਕੋਲ ਹੀ ਰੱਖੇ ਹੋਏ ਆ, ਹੋਰਾਂ ਨੂੰ ਨਹੀਂ ਬਾਹਰ ਦਿੱਤੇ, ਤੇ ਬਾਕੀ ਦੇ ਸ਼ੇਅਰ ਲੋਕਾਂ ਕੋਲੇ ਨੇ ਇਕੱਤੀ ਪੁਆਇੰਟ ਅੱਠ ਪਰਸੈਂਟ। ਤਾਂ ਪ੍ਰਮੋਟਰ ਹੋਲਡਿੰਗ ਬਿਲਕੁਲ ਸਹੀ ਆ, ਸੇਲ ਬਿਲਕੁਲ ਸਹੀ ਆ ਤੇ ਪ੍ਰੋਫਿਟ ਬਿਲਕੁਲ ਸਹੀ ਆ। ਹੋਰ ਆਪਣੇ ਕੋਲੇ ਹਾਂ ਕੁਝ ਨਿਊਜ਼ ਨੇ ਇਹਦੇ ਬਾਰੇ। ਇੱਕ ਉਹਨਾਂ ਦੇ ਵਿੱਚੋਂ ਬਹੁਤ ਹੀ ਚੰਗੀ ਨਿਊਜ਼ ਮੈਂ ਤੁਹਾਨੂੰ ਇੱਥੇ ਦੱਸ ਰਿਹਾ ਹੁਣੇ, ਇੱਕ ਮਿੰਟ, ਉਹ ਹੈਗੀ ਆ Netflix ਨਾਲ ਜੁੜੀ ਹੋਈ। ਹੁਣ ਤੁਸੀਂ ਕਹੋਗੇ ਕਿ Netflix ਦੇ ਨਾਲ ਇਹਨਾਂ ਦਾ ਲੈਣਾ ਦੇਣਾ ਕੀ ਹੋ ਗਿਆ, ਇਹ ਤਾਂ ਡਾਇਮੰਡ ਵੇਚਣ ਵਾਲੇ ਆ ਤੇ Netflix ਵਾਲੇ ਤੁਹਾਨੂੰ ਕੰਟੈਂਟ ਦਿਖਾਉਣ ਵਾਲੇ ਆ, ਪਰ ਉੱਥੇ ਵੀ ਮਤਲਬ ਇੱਕ ਬਿਜ਼ਨਸ ਆ, ਬਿਜ਼ਨਸ ਸਮਾਰਟ ਤਰੀਕੇ ਦੇ ਵਿੱਚ ਹੁੰਦਾ। ਤੇ ਕੁਝ ਫਿਲਮਾਂ ਦੀ ਐਗਜ਼ਾਮਪਲ ਤੁਹਾਨੂੰ ਦੇ ਦਿੰਦਾ, ਸਭ ਤੋਂ ਦਿਮਾਗ 'ਚ ਮੇਰੇ ਪਹਿਲੀ ਫਿਲਮ ਆ ਰਹੀ ਜਿਵੇਂ ਹੈਰੀ ਪੋਟਰ ਆ, ਤਾਂ ਹੈਰੀ ਪੋਟਰ ਦਾ ਆਪਣਾ ਇੱਕ ਬਹੁਤ ਜ਼ਬਰਦਸਤ ਫੈਨ ਬੇਸ ਹੈਗਾ ਵਾ ਬੱਚਿਆਂ ਦੇ ਵਿੱਚ। ਤੇ ਜਿਹੜੇ ਤਾਂ ਮੇਰੇ ਦੋਸਤ ਇੰਡੀਆ ਵਿੱਚ ਹੀ ਰਹਿ ਰਹੇ ਆ ਮੇਰੇ ਵਾਂਗੂ, ਤੁਸੀਂ ਸ਼ਾਇਦ ਉਹ ਗੱਲ ਨੂੰ ਚੰਗੀ ਤਰ੍ਹਾਂ ਆਪਾਂ ਨਾ ਸਮਝ ਪਾਈਏ, ਪਰ ਜਿਵੇਂ ਇੰਗਲੈਂਡ ਅਮਰੀਕਾ 'ਚ, ਕਿਉਂਕਿ ਸੀਗਾ ਵੀ ਇਹਨਾਂ ਦਾ ਮੇਨ ਬੇਸ ਇੰਗਲੈਂਡ ਦਾ, ਤਾਂ ਇੰਗਲੈਂਡ ਦੇ ਵਿੱਚ ਇੱਕ ਬਹੁਤ ਵੱਡਾ ਮਤਲਬ ਇੱਕ ਜਗ੍ਹਾ ਉਹਨਾਂ ਨੇ ਬਣਾਈ ਹੋਈ ਹੈ ਜਿਹੜੀ ਪੂਰੀ ਦੀ ਪੂਰੀ ਹੈਰੀ ਪੋਟਰ ਫਿਲਮ ਨੂੰ ਹੀ ਡੈਡੀਕੇਟਡ ਆ। ਬੱਚੇ ਉੱਥੇ ਜਾਂਦੇ ਆ, ਹੈਰੀ ਪੋਟਰ ਤੇ ਬਾਕੀ ਦੇ ਜਿੰਨੇ ਵੀ ਕਰੈਕਟਰ ਉਸ ਫਿਲਮ 'ਚ ਹੁੰਦੇ ਆ, ਜੋ ਜੋ ਉਹਨਾਂ ਨੇ ਉੱਥੇ ਕੱਪੜੇ ਪਾਏ, ਜੋ ਜੋ ਜਿੱਥੇ ਜਿੱਥੇ ਸੀ, ਮਤਲਬ ਸਾਰੀਆਂ ਆਈਟਮਾਂ ਲੋਕ ਦੇਖਦੇ ਆ ਉਹਨਾਂ ਨੂੰ। ਤੇ ਹੁਣ ਉੱਥੇ ਬਿਜ਼ਨਸਮੈਨ ਇੱਕ ਤਰੀਕਾ ਲੱਭਦੇ ਆ ਹੋਰ ਪੈਸੇ ਕਮਾਉਣ ਦਾ। ਉਹ ਤਰੀਕਾ ਇਸ ਤਰ੍ਹਾਂ ਕੱਢਿਆ ਜਾਂਦਾ ਕਿ ਉਹਨਾਂ ਦੇ ਹੀ ਥੀਮ ਦੇ ਬੇਸ ਦੇ ਉੱਪਰ ਜਿਊਲਰੀ ਵੀ ਡਿਜ਼ਾਈਨ ਕੀਤੀ ਜਾਂਦੀ ਹੈ ਉਹਨਾਂ ਲੋਕਾਂ ਦੇ ਲਈ, ਉਹਨਾਂ ਬਹੁਤ ਅਮੀਰ ਅਲਟਰਾ ਰਿਚ ਬੱਚਿਆਂ ਦੇ ਲਈ। ਜਿਵੇਂ ਇੱਕ ਸਿੰਪਲ ਭਾਸ਼ਾ 'ਚ ਤੁਹਾਨੂੰ ਐਗਜ਼ਾਮਪਲ ਦੇ ਦਵਾਂ, ਜਿਵੇਂ ਲੋਕ ਰੋਨਾਲਡੋ, ਮੈਸੀ, ਸਚਿਨ ਤੇਂਦੁਲਕਰ, ਵਿਰਾਟ ਕੋਹਲੀ ਦੀਆਂ ਟੀ-ਸ਼ਰਟਸ ਖਰੀਦਦੇ ਆ, ਉਹਨਾਂ ਦੇ ਫੈਨ ਨੇ, ਤਾਂ ਉਸੇ ਤਰ੍ਹਾਂ ਹੀ ਇਹਨਾਂ ਫਿਲਮਾਂ ਦੇ ਨਾਲ ਜੁੜਿਆ ਹੋਇਆ ਸਮਾਨ ਵੀ ਲੋਕ ਖਰੀਦਦੇ ਆ। ਤੇ ਜਿਹੜੇ ਬਹੁਤ ਜ਼ਿਆਦਾ ਅਮੀਰ ਲੋਕ ਨੇ ਉਹ ਉਹਨਾਂ ਦੇ ਨਾਲ ਰਿਲੇਟਡ ਜਿਊਲਰੀ ਖਰੀਦਦੇ ਆ। ਤਾਂ ਹੁਣੇ ਪਿੱਛੇ ਜੇ Netflix ਦਾ ਇੱਕ ਟਾਈ ਅਪ ਹੋਇਆ ਵਾ ਤੇ ਉਹਨਾਂ ਨੇ ਪੂਰੀ ਦੁਨੀਆ ਛੱਡ ਕੇ, ਇੰਨੀਆਂ ਕੰਪਨੀਆਂ ਛੱਡ ਕੇ ਕਿਹਦੇ ਨਾਲ ਉਹ ਕੀਤਾ? ਰਿਨਾਈਸੈਂਸ ਗਲੋਬਲ ਦੇ ਨਾਲ ਕੀਤਾ। ਤੇ ਹੁਣ ਇਹ ਕੀ ਕਰਨਗੇ? ਇਹੋ ਜਿਹੀਆਂ ਫਿਲਮਾਂ ਦੁਨੀਆ ਦੀਆਂ ਜਿਨ੍ਹਾਂ ਦੀ ਇੱਕ proper die hard fan following ਬਣੀ ਹੋਈ ਆ, ਜਿਵੇਂ ਮੈਂ ਤੁਹਾਨੂੰ ਹੈਰੀ ਪੋਟਰ ਦਾ ਨਾਮ ਬੋਲਿਆ ਤੇ ਸਟਾਰ ਵਾਰਸ, ਤੁਹਾਡੇ ਵਿੱਚੋਂ ਬਹੁਤ ਸਾਰੇ ਦੋਸਤਾਂ ਨੇ ਸ਼ਾਇਦ ਨਾਮ ਸੁਣਿਆ ਹੋਊਗਾ ਕਿ ਜ਼ਬਰਦਸਤ ਸੀਰੀਜ਼ ਰਹੀ ਆ, ਤੇ ਹੋਰ ਇਹੋ ਜਿਹੀਆਂ ਫਿਲਮਾਂ ਉਹਨਾਂ ਦੇ ਨਾਲ ਰਿਲੇਟਡ, ਉਹਨਾਂ ਦੇ ਥੀਮ ਦੇ ਉੱਪਰ ਬੇਸਡ ਜਿਊਲਰੀ ਇਹ ਬਣਾ ਰਹੇ ਆ Netflix ਦੇ ਲਈ। ਤਾਂ ਇਹ ਇੱਕ ਇਹਨਾਂ ਲਈ ਵਧੀਆ ਚੀਜ਼ ਹੈਗੀ ਆ। ਇਹਦਾ ਮਤਲਬ ਆ ਕਿ ਜਿਹੜੀ ਇੰਨੀ ਇੱਕ ਵੱਡੀ ਦੁਨੀਆ ਦੀ ਕੰਪਨੀ ਹੈਗੀ ਆ ਤੇ ਉਹ ਇਹਨਾਂ ਦੇ ਉੱਪਰ ਰਿਲਾਈ ਕਰ ਰਹੀ ਆ। ਉਸ ਤੋਂ ਅਗਲੀ ਇੱਕ ਲਾਸਟ ਚੀਜ਼ ਦੇਖ ਲੈਂਦੇ ਆ ਕਿ ਇਹ ਤਾਂ ਸਭ ਕੁਝ ਠੀਕ ਆ, ਪ੍ਰੋਫਿਟ ਬਹੁਤ ਵਧੀਆ ਬਣ ਰਿਹਾ, ਪਰ ਕਿਤੇ ਐਵੇਂ ਤਾਂ ਨਹੀਂ ਕਿ ਪ੍ਰੋਫਿਟ ਸਾਰਾ ਦਾ ਸਾਰਾ ਦੇਣਦਾਰੀਆਂ 'ਚ ਜਾਈ ਜਾਂਦਾ, ਕਿਤੇ ਡੈਟ ਬਹੁਤ ਜ਼ਿਆਦਾ ਤਾਂ ਨਹੀਂ ਹੈਗੀ ਕੰਪਨੀ ਤੇ, ਕਿਉਂਕਿ ਫਿਰ ਤਾਂ ਪ੍ਰੋਫਿਟ ਜਿੰਨਾ ਕੁ ਆਇਆ ਉਹ ਸਾਰਾ ਮਤਲਬ ਕਿਸ਼ਤਾਂ 'ਚ ਨਿਕਲ ਜਾਣਾ। ਤਾਂ ਜੇ ਹੁਣ ਆਪਾਂ ਡੈਟ ਦੇਖੀਏ ਤਾਂ ਡੈਟ ਬਿਲਕੁਲ ਇੱਕ ਹੈਲਦੀ that ਆ ਪੁਆਇੰਟ ਪੰਜ ਸੱਤ ਦੀ, ਤਾਂ ਇਹ ਕੋਈ ਇੰਨੀ ਜ਼ਿਆਦਾ ਡੈਟ ਨਹੀਂ ਕਿ ਜਿਹਦੇ ਤੋਂ ਘਬਰਾਉਣ ਦੀ ਲੋੜ ਹੋਵੇ। ਇੱਕ ਨਾਰਮਲ ਐਵਰੇਜ ਹੀ that ਆ ਇੰਨੀ ਕਿ ਜੇ ਦੇਖੀਏ ਆਲਮੋਸਟ ਸਾਰੀਆਂ ਕੰਪਨੀ ਦੇ ਉੱਪਰ ਇੰਨੀ ਕੁ ਹੁੰਦੀ ਆ, ਤੇ ਇਸ ਕਰਕੇ ਇੱਥੇ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਕੁਝ ਦੋਸਤਾਂ ਨੂੰ ਪਹਿਲਾਂ ਪਤਾ ਵਾ, ਕੁਝ ਜਿਨ੍ਹਾਂ ਨੂੰ ਨਹੀਂ ਪਤਾ ਉਹ ਇਹ ਹੈਗਾ ਕਿ ਮੈਂ ਇਹ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ, ਹਰੇਕ ਦਾ ਆਪਣਾ ਤਰੀਕਾ ਹੈ, ਨਹੀਂ ਹੈਗਾ ਕਿ ਕੋਈ ਬੜਾ ਕੋਈ ਸਪੈਸੀਫਿਕ ਤਰੀਕਾ ਵਾ, ਪਰ ਮੇਰਾ ਕੰਮ ਕਰਨ ਦਾ ਤਰੀਕਾ ਹੈ, ਮੈਂ ਕੰਪਨੀਆਂ ਨੂੰ ਪੰਜ ਭਾਗਾਂ 'ਚ ਰੇਟ ਕਰਦਾ। ਜੇ ਇੱਕ ਚੀਜ਼ ਸਹੀ ਆ ਮੈਂ ਇੱਕ ਨੰਬਰ ਉੱਥੋਂ, ਇੱਕ ਨੰਬਰ ਉੱਥੋਂ, ਇੱਕ ਨੰਬਰ ਉੱਥੋਂ, ਤਾਂ ਟੋਟਲ ਜਿਹੜੀ ਕੰਪਨੀ ਨੇ ਪੰਜ ਪੰਜੇ ਦੇ ਪੰਜੇ ਉਹ ਪੂਰੇ ਕਰਤੇ ਤਾਂ ਉਹਦਾ ਮਤਲਬ ਇੱਕ ਨੰਬਰ ਕੰਪਨੀ ਹੈ। ਜੇ ਇੱਕ ਅੱਧੀ ਚੀਜ਼ ਕੱਟੀ ਗਈ ਤਾਂ ਦੋ ਨੰਬਰ, ਤਿੰਨ, ਚਾਰ, ਇਸ ਤਰ੍ਹਾਂ ਮੈਂ ਉਹਨਾਂ ਨੂੰ ਰੇਟ ਕਰਦਾ। ਇਹ ਕੰਪਨੀ ਨੇ ਜਿਹੜੇ ਮੇਨ ਇਹਦੇ ਕ੍ਰਾਈਟੇਰੀਆ ਸੀਗੇ ਉਹ ਸਾਰੇ ਵੈਸੇ ਪੂਰੇ ਕੀਤੇ ਆ, ਸਿਰਫ ਇੱਕ ਚੀਜ਼ ਰਹਿ ਗਈ, ਉਹ ਸੀਗੀ ਡਿਵੀਡੈਂਡ। ਵੈਸੇ ਉਹ ਬਾਕੀ ਸਾਰਿਆਂ ਤੋਂ ਇੱਕ ਘੱਟ ਇੰਪੋਰਟੈਂਟ ਹੁੰਦਾ, ਡਿਵੀਡੈਂਡ ਦੀ ਇੰਨੀ ਹੁੰਦੀ ਨਹੀਂ, ਪਰ ਫਿਰ ਵੀ ਮੈਂ ਇਹਨਾਂ ਦਾ ਇੱਕ ਪੁਆਇੰਟ ਕੱਟ ਰਿਹਾ ਇੱਥੇ। ਤਾਂ ਮੈਨੂੰ ਇੱਕ ਨੰਬਰ ਕੰਪਨੀ ਨਹੀਂ ਕਹਿ ਰਿਹਾ, ਇਸ ਕੰਪਨੀ ਨੂੰ ਰੇਟ ਮੈਂ ਕੀਤਾ ਪੰਜ, ਮਤਲਬ ਦੋ ਦੋ ਨੰਬਰ ਕੰਪਨੀ ਆ। ਇੱਕ ਨੰਬਰ ਕੰਪਨੀ ਦਾ ਮਤਲਬ ਆ ਕਿ ਬਸ ਬਿਲਕੁਲ ਹੀ ਵਧੀਆ ਕੰਪਨੀ ਹੈ, ਜਿਹਨੂੰ ਮੈਂ ਕਦੇ ਕਿਸੇ ਵੀ ਟਾਈਮ ਅੱਖਾਂ ਬੰਦ ਕਰਕੇ ਬਾਏ ਕਰ ਸਕਦਾ। ਦੋ ਨੰਬਰ ਕੰਪਨੀ ਉਹ ਜਿਹੜੀ ਇੱਕ ਬਹੁਤ ਚੰਗੀ ਕੰਪਨੀ ਆ। ਤਿੰਨ ਨੰਬਰ ਕੰਪਨੀ ਦਾ ਮਤਲਬ ਹੈਗਾ ਕਿ ਠੀਕ ਕੰਪਨੀ ਆ, ਓਕੇ। ਪੰਜ, ਚਾਰ ਤੋਂ ਫਿਰ ਬੁਰਾ ਸਟਾਰਟ ਹੋ ਜਾਂਦਾ ਕਿ ਇੱਕ ਬੁਰੀ ਕੰਪਨੀ ਆ। ਪੰਜ ਨੰਬਰ ਦਾ ਕੰਮ ਤਾਂ ਹੈਗਾ ਕਿ ਬਸ ਉਹ ਖਤਮ ਹੀ ਆ, ਉਹ ਤੋਂ ਤਾਂ ਦੂਰੀ ਜਿੰਨੀ ਕੁ ਬਣਾਈ ਰੱਖੀ ਹੈ ਤਾਂ ਬੈਟਰ। ਤਾਂ ਇਹ ਪਹਿਲਾਂ ਮੈਂ ਤੁਹਾਨੂੰ ਦੱਸਤਾ ਕਿ ਇਹ ਕੰਪਨੀ ਦਾ ਤਾਮਝਾਮ ਕੀ ਸੀ ਸਾਰਾ, ਉਹਦਾ ਤੁਹਾਨੂੰ ਮੈਂ ਪੋਸਟਮਾਰਟਮ ਕਰਕੇ ਦਿਖਾਇਆ, ਕਿਉਂਕਿ ਵੀਡੀਓ ਛੋਟਾ ਵਾ, ਇੰਨਾ ਕੀ ਕੀਤਾ। ਅਗਲੀ ਗੱਲ ਹੁਣ ਹੈਗੀ ਆ, ਜਿਵੇਂ ਬਹੁਤ ਸਾਰੇ ਦੋਸਤਾਂ ਦੇ ਕਮੈਂਟ ਆਉਂਦੇ ਆ ਕਿ ਕੰਪਨੀ ਭਾਵੇਂ ਚੰਗੀ ਆ ਪਰ ਜੋ ਪਹਿਲਾਂ ਹੀ ਪੰਦਰਾਂ ਗੁਣਾ ਵਧੀਆ ਤਾਂ ਉਹਨੂੰ ਲੈਣ ਦਾ ਕੋਈ ਫਾਇਦਾ ਨਹੀਂ। ਤਾਂ ਇੱਥੇ ਆਪਾਂ ਇਹ ਦੇਖ ਲੈਂਦੇ ਆ ਕਿ ਇਹਦੇ ਉੱਪਰ ਕਿੰਨਾ ਡਿਸਕਾਊਂਟ ਚੱਲ ਰਿਹਾ। ਇਹ ਕੰਪਨੀ ਨੇ ਆਪਣਾ ਹਾਈ ਟੱਚ ਕੀਤਾ ਜੀ ਚਾਰ ਫਰਵਰੀ ਦੋ ਹਜ਼ਾਰ ਬਾਈ ਨੂੰ, ਮਤਲਬ ਦੋ ਸਾਲ ਢਾਈ ਸਾਲ ਹੋ ਚੁੱਕੇ ਆ ਜਦੋਂ ਇਹਨੇ ਹਾਈ ਟੱਚ ਕੀਤਾ ਸੀਗਾ, ਤੇ ਉਹ ਕੀਤਾ ਦੋ ਸੌ ਦਸ ਦੇ ਨੇੜੇ ਤੇੜੇ ਦਾ। ਇੱਕ ਵਾਰੀ ਫੇਰ ਦੇਖੋ ਫੇਰ, ਤਾਂ ਕਿ ਜਿਹੜੇ ਵੀ ਦੋਸਤ ਮੇਰੇ ਸੁਣ ਰਹੇ ਉਹ ਇਹ ਗਲਤੀ ਕਦੇ ਨਾ ਕਰਨੇ, ਬਹੁਤ ਵਾਰ ਹੋਊਗਾ। ਦੇਖੋ, ਦੋ ਹਜ਼ਾਰ ਦਸ ਰੁਪਏ ਦੇ ਉੱਪਰ ਗਈ ਕੰਪਨੀ ਚਾਰ ਫਰਵਰੀ ਦੋ ਹਜ਼ਾਰ ਬਾਈ ਨੂੰ। ਉਸ ਤੋਂ ਪਹਿਲਾਂ ਚੱਲੇ ਕਿੱਥੋਂ ਸੀਗੇ? ਤਿੰਨ ਅਪ੍ਰੈਲ ਦੋ ਹਜ਼ਾਰ ਵੀਹ ਨੂੰ। ਫਰਵਰੀ ਤੇ ਅਪ੍ਰੈਲ ਦਾ ਜ਼ਿਆਦਾ ਫਰਕ ਨਹੀਂ, ਮੰਨ ਲਓ ਕਿ ਦੋ ਸਾਲ। ਉਦੋਂ ਇਹ ਕੰਪਨੀ ਕਿੱਥੇ ਸੀਗੀ? ਉਨਤਾਲੀ ਰੁਪਏ, ਚਾਲੀ ਮੰਨ ਲੈਂਦੇ ਹਾਂ, ਚਾਲੀ ਰੁਪਏ ਦੇ ਉੱਪਰ ਕੰਪਨੀ ਸੀਗੀ। ਪੂਰੇ ਦੋ ਸਾਲਾਂ ਦੇ ਵਿੱਚ ਇਹ ਚੱਲੀ ਗਈ ਦੋ ਸੌ ਰੁਪਏ ਦੇ ਉੱਪਰ, ਪੰਜ ਗੁਣਾ ਵੱਧ ਗਈ। ਸਿਰਫ ਦੋ ਸਾਲਾਂ ਦੇ ਇੱਕ ਛੋਟੇ ਜਿਹੇ ਵਕਫੇ ਦੇ ਵਿੱਚ ਇੱਕ ਕੰਪਨੀ ਪੰਜ ਗੁਣਾ ਵੱਧ ਗਈ। ਬਹੁਤ ਵਾਰ ਲੋਕ ਇਸ ਪੁਆਇੰਟ ਤੇ ਉੱਪਰ ਆ ਕੇ ਫਸਦੇ ਆ, ਉਹਨਾਂ ਨੂੰ ਇਹ ਲੱਗਦਾ ਕਿ ਇਹ ਤਾਂ ਬਹੁਤ ਭੱਜ ਰਹੀ ਹੈ, ਤਾਂ ਬਹੁਤ ਤੇਜ਼ ਹੋ ਰਹੀ ਹੈ, ਮੈਂ ਕਿਤੇ ਪਿੱਛੇ ਨਾ ਰਹਿ ਜਾ। ਆਪਾਂ ਕਈ ਵਾਰੀ ਬਹੁਤ ਹਾਈ ਪੁਆਇੰਟ ਤੇ ਫਸ ਜਾਂਦੇ ਹਾਂ, ਤਾਂ ਉਹ ਗਲਤੀ ਕਦੇ ਨਹੀਂ ਕਰਨੀ, ਹਮੇਸ਼ਾ ਪਰਫੈਕਟ ਮੈਰਿਜ ਦਾ ਇੰਤਜ਼ਾਰ ਕਰਨਾ। ਤਾਂ ਹੁਣ ਮੇਰਾ ਨਿੱਜੀ ਤੌਰ ਤੇ ਵਿਚਾਰ ਆ, ਚੰਗੀ ਕੰਪਨੀ ਹੁਣ ਇੱਕ ਚੰਗੀ ਪ੍ਰਾਈਸ ਦੇ ਉੱਪਰ ਹੈਗੀ ਆ। ਦੋ ਸੌ ਦਸ ਰੁਪਏ ਦਾ ਟੱਚ ਹਾਈ ਲਾਉਣ ਤੋਂ ਬਾਅਦ ਅੱਜ ਇਹ ਕੰਪਨੀ ਮੈਨੂੰ ਮਿਲ ਰਹੀ ਆ ਇੱਕ ਸੌ ਸੋਲਾਂ ਰੁਪਏ ਦੇ ਉੱਪਰ। ਤਾਂ ਇੱਥੇ ਮੈਨੂੰ ਇਹ ਠੀਕ ਲੱਗ ਰਹੀ ਹੈ, ਬਟ ਇੱਕ ਵਾਰੀ ਫੇਰ ਮੈਂ ਤੁਹਾਨੂੰ ਉਹੀ ਚੀਜ਼ ਬੋਲਦਾ, ਮੈਂ ਤੁਹਾਨੂੰ ਸਿਰਫ ਇਨਫੋਰਮੇਸ਼ਨ ਦਿੱਤੀ ਆ। ਅਗਲੀ ਚੀਜ਼ ਇਹ ਹੈਗੀ ਆ, ਭਾਵੇਂ ਤੁਸੀਂ ਕੋਈ ਵੀ ਸਟਾਕ ਲਿਆ, ਚਾਹੇ ਤੁਸੀਂ ਉਹ ਕਿੰਨਾ ਵੀ ਲਿਆ, ਪਰ ਹਮੇਸ਼ਾ ਇੱਕ ਪੇਸ਼ੈਂਸ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਉਹਦੇ 'ਚ। ਉਹਨੂੰ ਸਿਰਫ ਇੱਕ ਥੋੜੀ ਜਿਹੀ ਅਮਾਉਂਟ ਉਹਦੇ ਵਿੱਚ ਲਾ ਕੇ ਰੱਖੋ। ਇਹੀ ਤਾਂ ਸ਼ੇਅਰ ਮਾਰਕੀਟ ਦਾ ਸਾਨੂੰ ਫਾਇਦਾ, ਸ਼ੇਅਰ ਮਾਰਕੀਟ ਸਾਨੂੰ ਇਹੀ ਤਾਂ ਇੱਕ ਅਪਰਚੂਨਿਟੀ ਦਿੰਦੀ ਆ। ਜੇ ਆਪਾਂ ਪਲਾਟ ਲਵਾਂਗੇ ਤਾਂ ਸਾਨੂੰ ਸਿੱਧਾ ਸਿੱਧਾ ਤੀਹ ਲੱਖ ਰੁਪਈਏ, ਜਾਂ ਚਲੋ ਮੰਨ ਲਓ ਕਿ ਬਹੁਤ ਸਸਤਾ ਪਲਾਟ ਆਪਾਂ ਵੀਹ ਲੱਖ ਰੁਪਈਏ ਤਾਂ ਆਪਣਾ ਫਿਰ ਵੀ ਲੱਗੂਗਾ ਹੀ ਨਾ ਉਹਦੇ 'ਚ, ਤਾਂ ਉਹ ਤਾਂ ਇੱਕੋ ਐਂਟੀਟੀ ਦੇ ਵਿੱਚ ਲੱਗ ਗਿਆ। ਸ਼ੇਅਰ ਮਾਰਕੀਟ ਇਹੀ ਤਾਂ ਸਾਨੂੰ ਇੱਕ ਚੀਜ਼ ਦਿੰਦੀ ਹੈ, ਜੇ ਤੁਸੀਂ ਵੀਹ ਲੱਖ ਤੁਹਾਡੇ ਕੋਲ ਹੈਗਾ, ਤੁਸੀਂ ਉਹਦੇ 'ਚ ਸਿਰਫ ਪੰਜ ਹਜ਼ਾਰ ਲਾਓ, ਇੱਕ ਦੇ ਵਿੱਚ ਦੋ ਹਜ਼ਾਰ ਲਾ ਦਿਓ, ਦਸ ਹਜ਼ਾਰ ਲਾ ਦਿਓ, ਇਸ ਤੋਂ ਵੱਧ ਨਾ ਲਾਓ, ਕਿਉਂਕਿ ਉਹਨੂੰ ਪਿਆ ਰਹਿਣ ਦਿਓ। ਮੈਂ ਉਹਦੀ ਵੇਟ ਵੀ ਕਰ ਲੂੰਗਾ ਜੇ ਉਹ ਟਾਈਮ ਲੈ ਰਹੀ ਹੈ ਕੰਪਨੀ। ਮੈਂ ਕਿਸੇ ਹੋਰ ਚ ਉਹਨਾਂ ਟਾਈਮ ਲਾ ਦੂੰ, ਕਿਤੇ ਹੋਰ ਲਾ ਦੂੰ, ਕਿਤੇ ਹੋਰ ਲਾ ਦੂੰ, ਓਨੇ ਟਾਈਮ 'ਚ ਕੋਈ ਹੋਰ ਅੱਗੇ ਵੱਧ ਜੂਗੀ। ਇਹੀ ਤਾਂ ਇੱਕ ਬੈਨੀਫਿਟ ਆ ਜਿਹੜਾ ਸ਼ੇਅਰ ਮਾਰਕੀਟ ਸਾਨੂੰ ਦਿੰਦੀ ਆ, ਤੇ ਇਹਦਾ ਸਾਨੂੰ ਫਾਇਦਾ ਉਠਾਉਣਾ ਚਾਹੀਦਾ। ਤਾਂ ਇਹ ਸੀਗੀ ਜੀ ਮੇਰੀ ਅੱਜ ਦੀ ਕੰਪਨੀ ਰਿਨਾਈਸੈਂਸ ਗਲੋਬਲ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ, ਮੈਂ ਬਿਲਕੁਲ ਮਿਲੂੰਗਾ ਤੁਹਾਨੂੰ ਕੱਲ ਨੂੰ, ਤੇ ਕਿਸੇ ਹੋਰ ਕੰਪਨੀ ਦੇ ਨਾਲ, ਕਿਸੇ ਹੋਰ ਵੀਡੀਓ ਦੇ।